ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਆਂ ਆਪੇ ਦੀ ਪਹਿਚਾਣ ਦੀ, ਮੈਂ ਕੌਣ ਹਾਂ। ਇਹਦੇ ਬਾਰੇ ਸਦਾ ਤੋਂ ਵੱਡੇ ਸਵਾਲ ਹੁੰਦੇ ਰਹੇ ਹੈ। ਅੰਗਰੇਜ਼ੀ ਦੇ ਵਿੱਚ ਵੀ ਅਕਸਰ ਇਹ ਕੋਟੇਸ਼ਨ ਵਰਤੀ ਜਾਂਦੀ ਹੈ ਕਿ ਨੋ ਥਾਈ ਸੈਲਫ, ਆਪਣਾ ਮੂਲ ਪਛਾਣ। ਇਹਦੇ ਬਾਰੇ ਸਾਡੇ ਕਲਾਸੀਕਲ ਲਿਟਰੇਚਰ ਦੇ ਵਿੱਚ, ਗੁਰਮਤਿ ਦੇ ਵਿੱਚ, ਵਿਰਸੇ ਦੇ ਵਿੱਚ ਵੀ ਲਗਾਤਾਰ ਗੱਲ ਕੀਤੀ ਗਈ ਹੈ। ਸਭ ਤੋਂ ਪਹਿਲਾਂ ਬੁੱਲੇ ਨੇ ਚਰਚਾ ਕੀਤੀ ਕਿ ਬੁੱਲਾ ਕੀ ਜਾਣਾ ਮੈਂ ਕੌਣ। ਉਹ ਆਪਣੀ ਰਚਨਾ ਦੇ ਵਿੱਚ ਕਹਿੰਦੇ ਆ ਕਿ ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਰੌਨ, ਬੁੱਲਾ ਕੀ ਜਾਣਾ ਮੈਂ ਕੌਣ। ਬੁੱਲੇ ਨੇ ਆਪਣਾ ਸਵਾਲ ਖੁੱਲ੍ਹਾ ਛੱਡਤਾ ਕਿ ਮੈਂ ਕੌਣ ਹੈ, ਮੈਂ ਇਸ ਨੂੰ ਕਿਵੇਂ ਜਾਣਾ। ਉਹ ਇਸ ਗੱਲ ਨੂੰ ਤਰਕ ਸੰਗਤ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਚਾਰ ਸੌ ਇਕਤਾਲੀ ਵਿੱਚ ਅੱਗੇ ਵਧਾਉਂਦੇ ਹੈ। ਉਹ ਕਹਿੰਦੇ, ਆਪ ਪਛਾਣੇ ਤਾਂ ਸਭ ਜਗਤ ਪਛਾਣੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਲਈ ਦੋਸਤੋ, ਜਦੋਂ ਤੁਸੀਂ ਆਪਣੇ ਆਪ ਨੂੰ ਜਾਣਨਾ ਹੈ, ਆਪਣੇ ਆਪ ਨੂੰ ਸਮਝਣਾ ਹੈ, ਤੁਸੀਂ ਆਪਣੇ ਜੀਵਨ ਨੂੰ ਸਮਝਣਾ ਹੈ, ਆਪਣੇ ਜੀਵਨ ਦੀ ਚਾਲ ਨੂੰ ਸਮਝਣਾ ਹੈ, ਜੀਵਨ ਦੇ ਸੁੱਖ ਨੂੰ ਪਾਉਣਾ ਹੈ, ਜੀਵਨ ਨੂੰ ਠੀਕ ਮਾਰਗ ਤੇ ਤੋਰਨਾ ਹੈ, ਜੀਵਨ ਨੂੰ ਸਹੀ ਦਿਸ਼ਾ ਦੇਣੀ ਹੈ, ਸਹੀ ਸੋਚ ਦੇਣੀ ਹੈ, ਸਹੀ ਦ੍ਰਿਸ਼ਟੀਕੋਣ ਦੇਣਾ ਹੈ, ਸਹੀ ਤਰੀਕੇ ਨਾਲ ਰਹਿਣਾ ਸਹਿਣਾ ਸਿੱਖਣਾ ਹੈ ਤੇ ਆਪਣੇ ਆਪ ਨੂੰ ਸਹੀ ਮਾਰਗ ਤੇ ਚੱਲਣ ਲਈ ਪ੍ਰੇਰਿਤ ਕਰਨਾ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਜਾਣਨਾ ਪਊਗਾ, ਸਹੀ ਦ੍ਰਿਸ਼ਟੀ ਤੇ ਸਹੀ ਮਾਰਗ ਨੂੰ ਸਮਝਣਾ ਪਊਗਾ। ਇਹਦੇ ਵਿੱਚ ਤੁਸੀਂ ਜੇਕਰ ਇਹ ਕਹੋਗੇ ਕਿ ਮੈਂ ਗਲਤ ਰਸਤੇ ਤੇ ਜਾ ਰਿਹਾ, ਤਾਂ ਉਹ ਰਸਤੇ ਤੁਹਾਡੇ ਸਾਹਮਣੇ ਖੁੱਲ੍ਹਦੇ ਜਾਣਗੇ। ਜਿਸ ਦਿਨ ਤੁਸੀਂ ਇਹ ਫੈਸਲਾ ਕਰ ਲਿਆ ਕਿ ਮੈਂ ਹੁਣ ਠੀਕ ਰਸਤੇ ਤੇ ਜਾ ਰਿਹਾ, ਸਹੀ ਦਿਸ਼ਾ ਦੇ ਵਿੱਚ ਤੁਰ ਰਿਹਾ, ਮੈਂ ਠੀਕ ਕੰਮ ਕਰ ਰਿਹਾ, ਤਾਂ ਤੁਹਾਡੇ ਸਾਹਮਣੇ ਤੁਹਾਡੀ ਕਾਬਲੀਅਤ, ਤੁਹਾਡੇ ਅੰਦਰ ਪਈ ਸ਼ਕਤੀ, ਤੁਹਾਡੀ ਅਸੀਮ ਸ਼ਕਤੀ ਦਾ ਭੰਡਾਰ ਜੋ ਕੁਦਰਤ ਨੇ ਤੁਹਾਨੂੰ ਦਿੱਤਾ, ਉਹ ਸਹੀ ਰਸਤੇ ਵੱਲ ਤੁਹਾਨੂੰ ਲੈ ਕੇ ਤੁਰ ਪਊਗੀ। ਕਈ ਵਾਰ ਅਸੀਂ ਸਾਡੀ ਪੂਰਬਲੀ ਜ਼ਿੰਦਗੀ, ਪੂਰਬਲੇ ਗਲਤ ਕੰਮ, ਪੂਰਬਲੇ ਸਾਡੇ ਰੁਝਾਨ, ਜਿਨ੍ਹਾਂ ਦੇ ਵਿੱਚ ਕਈ ਰੁਝਾਨ ਹੋ ਸਕਦਾ ਮਾੜੇ ਵੀ ਹੋਣ, ਜੇ ਅਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਤੋਂ ਨਿਰਲੇਪ ਹੋ ਕੇ ਜੀਵਨ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹਾਂ, ਤਾਂ ਅਸੀਂ ਪੁਰਾਣੇ ਭਾਰ ਨੂੰ ਪਿੱਛੇ ਸੁੱਟ ਕੇ ਹੀ ਅੱਗੇ ਤੁਰ ਸਕਦੇ ਹਾਂ। ਉਸ ਦੇ ਲਈ ਜੋ ਅਸੀਂ ਅੱਜ ਤੋਂ ਸ਼ੁਰੂ ਕਰਾਂਗੇ, ਜੋ ਸਾਡਾ ਅੱਜ ਦਾ ਜੀਵਨ ਹੋਊਗਾ, ਉਸ ਨੂੰ ਲੈ ਕੇ ਜਦੋਂ ਅਸੀਂ ਤੁਰਾਂਗੇ, ਆਪਣੇ ਆਪ ਦੀ ਪਹਿਚਾਣ ਕਰਾਂਗੇ, ਆਪਣੇ ਮੂਲ ਦੀ ਪਹਿਚਾਣ ਕਰਾਂਗੇ, ਤਰਕ ਸੰਗਤ ਤਰੀਕੇ ਨਾਲ ਅੱਗੇ ਤੁਰਾਂਗੇ, ਤਾਂ ਹੀ ਅਸੀਂ ਆਪਣੇ ਆਪ ਨੂੰ ਸਹੀ ਮਾਰਗ ਤੇ, ਸਹੀ ਰਸਤੇ ਤੇ ਅੱਗੇ ਲਿਜਾ ਸਕਦੇ ਹਾਂ। ਇਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਅੱਜ ਫੈਸਲਾ ਕਰੋ ਕਿ ਜੋ ਮੈਂ ਅੱਜ ਕਰ ਰਿਹਾ, ਉਹ ਉਹ ਨਹੀਂ ਹੈ ਜੋ ਕੱਲ੍ਹ ਮੈਂ ਗਲਤ ਕੀਤਾ ਸੀ। ਅੱਜ ਮੈਂ ਠੀਕ ਕਰ ਰਿਹਾ, ਅੱਜ ਮੇਰਾ ਮਾਰਗ ਸਹੀ ਹੈ, ਅੱਜ ਮੈਂ ਨੇਕੀ ਦਾ ਕੰਮ, ਚੰਗਾ ਕੰਮ, ਆਪਣੇ ਆਪ ਨੂੰ ਸੁਧਾਰਨ ਦਾ ਕੰਮ, ਆਪਣੀਆਂ ਮਾੜੀਆਂ ਆਦਤਾਂ ਛੱਡਣ ਦਾ ਕੰਮ, ਆਪਣੀਆਂ ਬੁਰਾਈਆਂ ਨੂੰ ਘੱਟ ਕਰਨ ਦਾ ਕੰਮ, ਆਪਣੇ ਨਸ਼ਿਆਂ ਨੂੰ ਤਿਆਗਣ ਦਾ ਕੰਮ, ਆਪਣੇ 'ਤੇ ਬੋਝ ਬਣ ਚੁੱਕੀਆਂ ਚੀਜ਼ਾਂ ਨੂੰ ਪਾਸੇ ਕਰਨ ਦਾ ਕੰਮ, ਆਪਣੇ ਆਲੇ ਦੁਆਲੇ ਨੂੰ ਸੁਚਾਰੂ ਬਣਾਉਣ ਦਾ ਕੰਮ ਸ਼ੁਰੂ ਕਰਨ ਲੱਗਿਆ। ਇਸ ਕਰਕੇ ਆਪਣੇ ਅੰਦਰ ਪਈ ਹੋਈ ਅਸੀਮ ਤਾਕਤ ਨੂੰ ਲੈ ਕੇ ਜਦੋਂ ਤੁਰੋਗੇ ਤਾਂ ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਨੂੰ ਬੋਝ ਲੱਗੇ, ਤੁਹਾਨੂੰ ਭਾਰ ਲੱਗੇ, ਪਰ ਜਦੋਂ ਤੁਸੀਂ ਪਹਿਲਾ ਕਦਮ ਪੁੱਟੋਗੇ ਤੁਹਾਨੂੰ ਲੱਗੂਗਾ ਕਿ ਤੁਸੀਂ ਰਸਤੇ ਦੀ ਮੰਜ਼ਿਲ ਦੀ ਇੱਕ ਪੌੜੀ ਹੈ ਜਿਹੜੀ ਉਸ ਦੇ ਉੱਪਰ ਚੜ੍ਹ ਚੁੱਕੇ ਹੋ। ਤੇ ਜੇ ਤੁਸੀਂ ਆਪਣੀ ਪਹਿਚਾਣ ਹੀ ਨਹੀਂ ਕਰੋਗੇ ਕਿ ਤੁਹਾਡੇ ਅੰਦਰ ਤਾਕਤ ਕਿਹੜੀ ਹੈ, ਤੁਸੀਂ ਅੱਗੇ ਨਹੀਂ ਤੁਰ ਸਕਦੇ। ਜੋ ਵਿਅਕਤੀ ਬਿਸਤਰੇ ਦੇ ਵਿੱਚ ਬਿਮਾਰ ਪਿਆ ਹੈ, ਜੇ ਉਹ ਇਹ ਫੈਸਲਾ ਨਹੀਂ ਕਰਦਾ ਕਿ ਮੈਂ ਠੀਕ ਹੋਣਾ, ਮੈਂ ਤੁਰਨਾ, ਮੈਂ ਪ੍ਰਕਿਰਤੀ ਦੇ ਵਿੱਚ ਜਾਣਾ, ਜੋ ਬਾਹਰ ਤੁਰੇ ਫਿਰਦੇ ਆ ਇਨਸਾਨ ਉਹਨਾਂ ਵਾਂਗ ਮੈਂ ਅੱਗੇ ਵਧਣਾ, ਤਾਂ ਉਹ ਅਗਲਾ ਕਦਮ ਪੱਟ ਹੀ ਨਹੀਂ ਸਕਦਾ। ਜੇ ਉਹ ਢੇਰੀ ਢਾਹ ਕੇ ਜੋ ਉਸਦਾ ਅੱਜ ਦਾ ਹਾਲ ਹੈ ਉਸੇ ਵਿੱਚ ਪਿਆ ਰਹੂਗਾ ਤਾਂ ਉਹ ਦੋ ਕਦਮ ਦੀ ਬਜਾਏ ਦਸ ਕਦਮ ਪਿੱਛੇ ਚੱਲੂਗਾ। ਇਸੇ ਕਰਕੇ ਡਾਕਟਰ ਵੀ ਕਹਿੰਦੇ ਹੈ ਕਿ ਸਭ ਤੋਂ ਵੱਡੀ ਦਵਾਈ ਤੁਹਾਡਾ ਆਤਮ ਸਨਮਾਨ ਹੈ, ਤੁਹਾਡੀ ਆਪਣੀ ਹਿੰਮਤ ਹੈ, ਤੁਹਾਡੀ ਅੰਦਰਲੀ ਸ਼ਕਤੀ ਹੈ, ਜਿਹੜੀ ਅੰਦਰਲੀ ਪ੍ਰੇਰਕ ਸ਼ਕਤੀ ਹੈ ਤੁਹਾਡੀ, ਉਸ ਨੂੰ ਪਹਿਚਾਨਣ ਦੀ ਲੋੜ ਹੈ। ਜੇ ਤੁਸੀਂ ਇਹ ਕਹਿ ਕੇ ਛੱਡ ਦਿਓਗੇ ਕਿ ਮੇਰੇ ਅੰਦਰ ਕੀ ਹੈ ਮੈਨੂੰ ਪਤਾ ਨਹੀਂ ਹੈ, ਮੈਂ ਉਸ ਨੂੰ ਸੁਣ ਨਹੀਂ ਸਕਦਾ, ਮੈਂ ਸਾਂਭ ਨਹੀਂ ਸਕਦਾ, ਇਸ ਦੀ ਥਾਂ ਤੇ ਤੁਸੀਂ ਗੁਰੂ ਅਰਜਨ ਦੇਵ ਸਾਹਿਬ ਦੇ ਕਹੇ ਹੋਏ ਸ਼ਬਦ ਵਾਂਗੂ ਆਪਣੇ ਮੂਲ ਨੂੰ ਪਹਿਚਾਣੋ ਕਿ ਮੈਂ ਬਹੁਤ ਕੁਝ ਕਰ ਸਕਦਾ ਹਾਂ, ਮੈਂ ਬਹੁਤ ਕੁਝ ਸਮਝ ਸਕਦਾ ਹਾਂ, ਮੈਂ ਸੰਕਟ ਦੇ ਵਿੱਚੋਂ ਵੀ ਬਾਹਰ ਆ ਸਕਦਾ ਹਾਂ, ਮੁਸ਼ਕਲਾਂ ਤੋਂ ਪਾਰ ਆ ਸਕਦਾ ਹਾਂ, ਦੁੱਖਾਂ ਨੂੰ ਦਰਕਿਨਾਰ ਕਰ ਸਕਦਾ ਹਾਂ। ਫੇਰ ਹੀ ਤੁਸੀਂ ਜਿਹੜਾ ਹੈਗਾ ਆਪਣਾ ਆਤਮ ਸਨਮਾਨ ਹੈ ਜਿਹੜਾ ਉਸ ਨੂੰ ਹਾਸਲ ਕਰ ਸਕੋਗੇ। ਜਿੰਨਾ ਚਿਰ ਤੱਕ ਤੁਸੀਂ ਆਪਣੇ ਆਤਮ ਸਨਮਾਨ ਨੂੰ ਪਹਿਲ ਨਹੀਂ ਦਿਓਗੇ, ਆਪਣਾ ਜਿਹੜਾ ਆਤਮ ਸਨਮਾਨ ਹੈ ਤੁਹਾਡੀਆਂ ਛੋਟੀਆਂ-ਛੋਟੀਆਂ ਜਿੱਤਾਂ ਤੋਂ ਸ਼ੁਰੂ ਹੋਊਗਾ। ਤੁਸੀਂ ਬਿਸਤਰੇ 'ਚ ਪਏ ਹੋ, ਤੁਰ ਨਹੀਂ ਸਕਦੇ, ਕਿਸੇ ਵਜ੍ਹਾ ਕਰਕੇ ਤੁਸੀਂ ਤੁਰਨ ਤੋਂ ਲਾਚਾਰ ਹੋ, ਤੁਸੀਂ ਪਹਿਲਾਂ ਬੈਠਣ ਦੀ ਕੋਸ਼ਿਸ਼ ਕਰੋ, ਦੂਸਰੇ ਦਿਨ ਤੁਸੀਂ ਕਿਸੇ ਸਹਾਰੇ ਨਾਲ ਤੁਰਨ ਦੀ ਕੋਸ਼ਿਸ਼ ਕਰੋ, ਤੀਸਰੇ ਦਿਨ ਥੋੜ੍ਹਾ ਵੱਧ ਤੁਰਨ ਦੀ ਕੋਸ਼ਿਸ਼ ਕਰੋ। ਤੇ ਇਹ ਕੋਸ਼ਿਸ਼ ਜਦੋਂ ਨਿਰੰਤਰਤਾ ਵਿੱਚ ਬਦਲੂਗੀ, ਹੌਸਲੇ ਵਿੱਚ ਬਦਲੂਗੀ, ਅੰਦਰ ਦੀ ਤਾਕਤ ਤੁਹਾਡਾ ਸਾਥ ਦੇਊਗੀ, ਤਾਂ ਤੁਸੀਂ ਇੱਕ ਦਿਨ ਆਪਣੇ ਪੈਰਾਂ 'ਤੇ ਤੁਰਨ ਦੀ ਕੋਸ਼ਿਸ਼ ਕਰਨ ਲੱਗੋਗੇ। ਇਹ ਸਿਰਫ ਤੁਹਾਡੇ ਸਰੀਰ ਨੂੰ ਤੋਰਨ ਦੀ ਗੱਲ ਨਹੀਂ ਹੈ, ਇਹੀ ਤੁਹਾਡੀ ਆਰਥਿਕਤਾ ਨੂੰ ਤੋਰਨ ਦੀ ਗੱਲ ਹੈ, ਇਹੀ ਤੁਹਾਡਾ ਸਮਾਜ ਵਿੱਚ ਚੰਗੇ ਕੰਮ ਕਰਨ ਦੀ ਵੀ ਗੱਲ ਹੈ। ਬਹੁਤ ਸਾਰੇ ਰਿਸ਼ੀਆਂ ਮੁਨੀਆਂ ਬਾਰੇ ਤੁਸੀਂ ਸੁਣਿਆ ਹੋਣਾ, ਕੋਈ ਸ਼ਿਕਾਰੀ ਸੀ, ਕੋਈ ਲੁੱਟ ਖੋਹ ਕਰਦਾ ਸੀ। ਜਦੋਂ ਉਹਨਾਂ ਨੇ ਆਪਣੇ ਅੰਦਰ ਦੀ ਚੀਜ਼ ਨੂੰ ਪਹਿਚਾਨਿਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਸਹੀ ਮਾਰਗ ਕੀ ਹੈ, ਜਦੋਂ ਉਹਨਾਂ ਨੇ ਆਤਮ ਚਿੰਤਨ ਕੀਤਾ ਤੇ ਆਤਮ ਚਿੰਤਨ ਤੋਂ ਬਾਅਦ ਉਹਨਾਂ ਨੇ ਅੱਗੇ ਵਧਣਾ ਸ਼ੁਰੂ ਕੀਤਾ, ਤਾਂ ਉਹਨਾਂ ਵਾਸਤੇ ਨਵੇਂ ਰਸਤੇ ਖੁੱਲ੍ਹਦੇ ਗਏ। ਕਈ ਵਾਰ ਲੋਕ ਕਹਿੰਦੇ ਹੈ ਕਿ ਇਹ ਵਿਅਕਤੀ ਨਹੀਂ ਸੁਧਰ ਸਕਦਾ ਕਿਉਂਕਿ ਇਸ ਵਿਅਕਤੀ ਨੇ ਬਹੁਤ ਸਾਰੇ ਕੁਕਰਮ ਕੀਤੇ ਹੈ, ਮਾੜੇ ਕੰਮ ਕੀਤੇ ਹੈ, ਇਹ ਚੰਗਾ ਨਹੀਂ ਬਣ ਸਕਦਾ। ਬਲਕਿ ਅਸੀਂ ਦੇਖਦੇ ਹਾਂ ਕਿ ਬਹੁਤ ਵਾਰੀ ਚਿੜੀਆਂ ਜਿਹੜੀਆਂ ਉਹ ਮਿੱਟੀ ਵਿੱਚ ਨਹਾ ਰਹੀਆਂ ਹੁੰਦੀਆਂ ਤੇ ਜਦੋਂ ਉਹ ਉਡਾਰੀ ਮਾਰਦੀਆਂ, ਕੁਝ ਹੀ ਪਲਾਂ ਤੋਂ ਬਾਅਦ ਉਹਨਾਂ ਦੇ ਪੰਖਾਂ ਦੇ ਵਿੱਚ ਮਿੱਟੀ ਨਹੀਂ ਲੱਗੀ ਹੁੰਦੀ, ਉਹ ਸਾਫ਼ ਸੁਥਰੀਆਂ ਹੁੰਦੀਆਂ, ਮਿੱਟੀ ਹਵਾ ਦੇ ਵਿੱਚ ਪਿੱਛੇ ਝੜ ਕੇ ਪਿੱਛੇ ਰਹਿ ਜਾਂਦੀ ਹੈ। ਤੇ ਇਸੇ ਤਰੀਕੇ ਨਾਲ ਤੁਸੀਂ ਆਪਣੀ ਉਹ ਜ਼ਿੰਦਗੀ ਜਿਹਨੂੰ ਤੁਸੀਂ ਨਾਲ ਬੋਝ ਵਾਂਗੂ ਨਹੀਂ ਚੱਕਣਾ ਚਾਹੁੰਦੇ, ਚਿੜੀ ਦੇ ਖੰਭਾਂ ਤੋਂ ਉੱਡੀ ਹੋਈ ਮਿੱਟੀ ਵਾਂਗ ਉਸ ਨੂੰ ਤੁਸੀਂ ਪਿੱਛੇ ਛੱਡੋਗੇ ਤਾਂ ਅੱਗੇ ਵਧਣ ਦੇ ਵਿੱਚ ਤੁਹਾਨੂੰ ਸਖਾਈ ਹੋਊਗੀ। ਇਸੇ ਦੇ ਨਾਲ ਹੀ ਤੁਹਾਡੀ ਮਨ ਦੀ ਸਫਾਈ ਹੋਊਗੀ। ਮਨ ਦੀ ਸਫਾਈ ਕਿਵੇਂ ਕਰੀਏ ਅਸੀਂ? ਸਭ ਤੋਂ ਪਹਿਲਾਂ ਅਸੀਂ ਨਕਾਰਾਤਮਕ ਵਿਚਾਰਾਂ ਨੂੰ ਛੱਡੀਏ। ਅਸੀਂ ਜਦੋਂ ਵੀ ਕਿਤੇ ਜਾਂਦੇ ਹਾਂ, ਕਿਸੇ ਦੇ ਘਰ ਜਾਂਦੇ ਹਾਂ, ਕੀ ਅਸੀਂ ਉਹਨਾਂ ਦੇ ਘਰ ਜਾ ਕੇ ਕੋਈ ਟੁੱਟੀਆਂ ਫੁੱਟੀਆਂ ਚੀਜ਼ਾਂ ਦੇਖਦੇ ਹਾਂ? ਕਿਸੇ ਦੂਸਰੇ ਬਾਰੇ ਨਕਾਰਾਤਮਕ ਗੱਲਾਂ ਕਰਦੇ ਹਾਂ, ਕਿਸੇ ਦੀ ਚੁਗਲੀ ਕਰਦੇ ਹਾਂ? ਜੋ ਚੀਜ਼ਾਂ ਕਿਸੇ ਬਾਰੇ ਮਾੜੀਆਂ ਵਾਪਰ ਰਹੀਆਂ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਜਦੋਂ ਆਪਣੇ ਦੋਸਤਾਂ ਦੀ ਚਰਚਾ ਕਰਦੇ ਹਾਂ, ਕੀ ਅਸੀਂ ਉੱਥੇ ਇਹ ਕਹਿੰਦੇ ਹਾਂ ਕਿ ਫਲਾਨੇ ਦੋਸਤ ਨਾਲ ਇਹ ਮਾੜਾ ਹੋਇਆ, ਉਹਦੇ ਨਾਲ ਉਹ ਮਾੜਾ ਹੋਇਆ, ਉਹਨੇ ਆਹ ਮਾੜਾ ਕੀਤਾ? ਕੀ ਅਸੀਂ ਇਹਦੀ ਥਾਂ ਤੇ ਇਹ ਕਹਿੰਦੇ ਹਾਂ ਕਿ ਫਲਾਨੇ ਦੋਸਤ ਨੇ ਆਹ ਮੱਲ ਮਾਰੀ, ਉਹ ਦੋਸਤ ਹੈ ਜਿਹੜਾ ਇਸ ਪਾਸੇ ਤਰੱਕੀ ਕਰ ਰਿਹਾ? ਤੁਹਾਡੇ ਸੋਚਣ ਦੀ, ਗੱਲ ਕਰਨ ਦੀ ਵਿਧੀ ਤੋਂ, ਢੰਗ ਤੋਂ ਤੁਹਾਡੇ ਸਕਾਰਾਤਮਕ ਹੋਣ ਦਾ, ਤੁਹਾਡੇ ਮਨ ਦੀ ਸੋਚ ਦਾ, ਤੁਹਾਡੇ ਅੱਗੇ ਵਧਣ ਦਾ, ਤੁਹਾਡੇ ਚੰਗੇ ਨਿਖਰੇ ਖਿਆਲਾਂ ਦਾ ਇੱਕਦਮ ਪਤਾ ਲੱਗ ਜਾਂਦਾ ਹੈ ਤੇ ਉਸ ਦਾ ਸਿੱਧੇ ਰੂਪ ਦੇ ਵਿੱਚ ਅਸਰ ਤੁਹਾਡੀ ਸ਼ਖਸੀਅਤ ਤੇ, ਤੁਹਾਡੇ ਆਪਣੇ ਆਪ ਤੇ ਪੈਂਦਾ ਹੈ। ਲੋਕ ਤੁਹਾਡੇ ਮੂੰਹ ਤੇ ਨਹੀਂ, ਤੁਹਾਡੇ ਪਿੱਠ ਪਿੱਛੇ ਵਡਿਆਈ ਕਰਦੇ ਆ ਕਿ ਇਹ ਬੰਦਾ ਕਿਸੇ ਦੀ ਚੁਗਲੀ ਦੀ ਬਜਾਏ ਕਿਸੇ ਦੇ ਉਸਾਰੂ ਪੱਖ ਨੂੰ ਸਾਹਮਣੇ ਰੱਖ ਕੇ ਚੱਲਦਾ ਹੈ। ਤੇ ਇਹਦੇ ਨਾਲ ਕੀ ਹੁੰਦਾ ਹੈ? ਤੁਹਾਡੇ ਸੰਬੰਧ ਹੈ ਜਿਹੜੇ ਕਿਸੇ ਸਮੇਂ ਨਕਾਰਾਤਮਕ ਰੂਪ ਲੈ ਚੁੱਕੇ ਹੁੰਦੇ ਆ, ਉਹ ਸਕਾਰਾਤਮਕ ਹੋ ਜਾਂਦੇ ਆ। ਤੁਹਾਡੇ ਸੰਬੰਧਾਂ ਦੇ ਵਿੱਚ ਤਾਜ਼ਗੀ ਆਉਂਦੀ ਹੈ। ਜਿਸ ਬੰਦੇ ਨੂੰ ਮਿਲਦੇ ਹੋ, ਜੇ ਉਸ ਦੇ ਗੁਨਾਹਾਂ ਨੂੰ ਛੱਡ ਕੇ ਚੰਗਿਆਈਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਅੱਗੇ ਵਧਦੇ ਹੋ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਮਨੁੱਖ ਪੂਰਨ ਤੌਰ ਤੇ ਸਾਰੇ ਗੁਣਾਂ ਦਾ ਧਾਰਨੀ ਨਹੀਂ ਹੋ ਸਕਦਾ, ਇੱਕ ਵਿਅਕਤੀ ਦੇ ਵਿੱਚ ਸਾਰੀਆਂ ਚੰਗਿਆਈਆਂ ਨਹੀਂ ਹੋ ਸਕਦੀਆਂ। ਜੇ ਕਿਸੇ ਵਿਅਕਤੀ ਦੇ ਵਿੱਚ ਥੋੜ੍ਹੇ ਦੋਸ਼ ਹੈ, ਕੀ ਤੁਸੀਂ ਉਸ ਦੇ ਥੋੜ੍ਹੇ ਦੋਸ਼ਾਂ ਨੂੰ ਵੱਡਾ ਕਰਕੇ ਦੇਖਦੇ ਹੋ? ਕੀ ਉਸ ਵਿਅਕਤੀ ਦੇ ਥੋੜ੍ਹੇ ਗੁਣਾਂ ਨੂੰ ਵੱਡਾ ਕਰਕੇ ਦੇਖਦੇ ਹੋ? ਇਹ ਉਸ ਵਿਅਕਤੀ ਦੀ ਜ਼ਿੰਮੇਵਾਰੀ ਨਹੀਂ ਹੈ, ਬਲਕਿ ਤੁਸੀਂ ਕਿਵੇਂ ਦੇਖਦੇ ਹੋ, ਇਹ ਤੁਹਾਡੀ ਸ਼ਖਸੀਅਤ ਦਾ ਅੰਗ ਹੈ। ਇਹੀ ਤੁਹਾਨੂੰ ਜੀਵਨ ਦੀ ਸੋਚ, ਇਹੀ ਤੁਹਾਨੂੰ ਤੁਹਾਡੇ ਅੰਦਰ ਦੇ ਵਲਵਲੇ, ਇਹੀ ਤੁਹਾਨੂੰ ਸਕਾਰਾਤਮਕ ਬਣਾਉਣ ਦਾ ਹੁਨਰ ਹੈ ਜਿਹੜਾ ਸਾਹਮਣੇ ਆਉਂਦਾ ਹੈ। ਜੇ ਤੁਸੀਂ ਇਸ ਗੱਲ ਨੂੰ ਲੈ ਕੇ ਚੱਲੋਗੇ ਕਿ ਮੈਂ ਹਮੇਸ਼ਾ ਸਮਾਜ ਦੇ ਵਿੱਚ ਉਸਾਰੂ ਗੱਲਾਂ ਸੋਚਣੀਆਂ, ਸਕਾਰਾਤਮਕ ਗੱਲਾਂ ਸੋਚਣੀਆਂ, ਅਗਾਹਾਂ ਵਧਣ ਦੀਆਂ ਗੱਲਾਂ ਸੋਚਣੀਆਂ, ਤਾਂ ਇਹਦੇ ਵਿੱਚ ਕੋਈ ਕਾਰਨ ਨਹੀਂ ਹੈ ਕਿ ਕੁਛ ਦਿਨਾਂ ਬਾਅਦ ਤੁਹਾਨੂੰ ਲੱਗੂਗਾ ਕਿ ਮੈਨੂੰ ਸਾਰੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਮੈਨੂੰ ਜੀਵਨ ਦਾ ਸਫ਼ਰ ਚੰਗਾ ਲੱਗਣ ਲੱਗ ਗਿਆ, ਮੈਨੂੰ ਲੋਕ ਚੰਗੇ ਲੱਗਣ ਲੱਗ ਗਏ। ਮੈਂ ਜਦੋਂ ਕਿਸੇ ਵੀ ਵਿਅਕਤੀ ਬਾਰੇ ਬੋਲਦਾ, ਸੋਚਦਾ, ਮੈਨੂੰ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਹੋਣ ਲੱਗ ਗਿਆ।
ਭਾਵੇਂ ਇਹ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ, ਪਰ ਜਦੋਂ ਅਸੀਂ ਇਹਨਾਂ ਨੂੰ ਪਹਿਚਾਨਾਂਗੇ, ਇਹਨਾਂ ਬਾਰੇ ਜਾਣਾਂਗੇ, ਇਹਨਾਂ ਨੂੰ ਵਿਹਾਰ ਵਿੱਚ ਲੈ ਕੇ ਆਵਾਂਗੇ, ਤਾਂ ਫਿਰ ਤੁਹਾਨੂੰ ਆਪਣੇ ਆਪ ਆਪਣੇ ਮੂਲ ਨੂੰ ਪਛਾਣਨ ਦਾ, ਆਪੇ ਨੂੰ ਪਛਾਣਨ ਦਾ ਇੱਕ ਮੌਕਾ ਮਿਲੂਗਾ। ਜਦੋਂ ਤੁਸੀਂ ਆਪੇ ਨੂੰ ਪਛਾਣ ਕੇ ਅੱਗੇ ਵਧਦੇ ਹੋ, ਤੁਹਾਨੂੰ ਇਹ ਲੱਗਦਾ ਹੈ ਕਿ ਜੋ ਮੇਰੇ ਵਿੱਚ ਗੁਨਾਹ ਹੈ, ਓਨੇ ਕੁ ਬਾਕੀਆਂ ਵਿੱਚ ਵੀ ਹੈ। ਇਹਨਾਂ ਗੁਨਾਹਾਂ ਨੂੰ ਅਸੀਂ ਇੱਕ ਇੱਕ ਕਰਕੇ ਘਟਾਉਣਾ ਹੈ ਤੇ ਜੋ ਚੰਗੀਆਂ ਸਕਾਰਾਤਮਕ ਚੀਜ਼ਾਂ ਉਹਨਾਂ ਨੂੰ ਅੱਗੇ ਵਧਾਉਣਾ ਹੈ। ਇਹੀ ਤੁਹਾਡਾ ਮੂਲ ਹੈ, ਇਹੀ ਤੁਹਾਡਾ ਅੰਦਰ ਹੈ, ਇਹੀ ਤੁਹਾਡਾ ਚਿੰਤਨ ਹੈ, ਇਹੀ ਤੁਹਾਡਾ ਸੋਚ ਹੈ, ਵਿਚਾਰ ਹੈ। ਜੇ ਤੁਸੀਂ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਬੈਠੇ ਹੋਏ ਕਿਸੇ ਸੁੰਦਰ ਕਥਾ ਨੂੰ ਸੁਣ ਰਹੇ ਹੋ, ਵਿਚਾਰਾਂ ਨੂੰ ਸੁਣ ਰਹੇ ਹੋ ਤੇ ਤੁਹਾਡੇ ਅੰਦਰ ਨਕਾਰਾਤਮਕ ਵਿਚਾਰ ਲਗਾਤਾਰ ਚੱਲ ਰਹੇ ਹੈ, ਤਾਂ ਉਸ ਦਾ ਬੋਝ ਤੁਹਾਡੇ ਅੰਦਰ, ਤੁਹਾਡੇ ਚਿੰਤਨ ਤੇ, ਤੁਹਾਡੀ ਸੋਚ ਤੇ ਕਦੇ ਨਹੀਂ ਪਊਗਾ, ਤੁਹਾਨੂੰ ਕਦੇ ਸਹਿਜ ਨਹੀਂ ਮਿਲੂਗਾ। ਅੱਜ ਤੋਂ ਹੀ ਫੈਸਲਾ ਕਰੋ ਕਿ ਅਸੀਂ ਨਕਾਰਾਤਮਕ ਸੋਚ ਨੂੰ ਬਦਲਣਾ ਹੈ, ਨਕਾਰਾਤਮਕ ਚੀਜ਼ਾਂ ਨੂੰ ਮਨ ਦੇ ਵਿੱਚ ਘੱਟੋ ਘੱਟ ਲੈ ਕੇ ਆਉਣਾ ਹੈ, ਅਸੀਂ ਸਕਾਰਾਤਮਕ ਬਣਨਾ ਹੈ। ਤੇ ਜਦੋਂ ਹੀ ਤੁਸੀਂ ਇਹ ਸਫ਼ਰ ਸ਼ੁਰੂ ਕਰੋਗੇ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਇੱਕ ਨਿਰਛਲ ਇਨਸਾਨ ਬਣ ਕੇ ਸਾਹਮਣੇ ਆਓਗੇ। ਭਾਵੇਂ ਇਹ ਗੱਲ ਬਹੁਤੀ ਵੱਡੀ ਨਹੀਂ, ਇਹ 'ਤੇ ਕੋਈ ਮੁੱਲ ਨਹੀਂ ਲੱਗਦਾ, ਸਿਰਫ ਆਪਣੇ ਮਨ ਨੂੰ ਸੁਧਾਰਨ ਦੀ ਗੱਲ ਹੈ। ਤੇ ਕੱਲ੍ਹ ਤੋਂ ਹੀ ਇਹ ਸੋਚੋ ਕਿ ਜਿਹੜੇ ਕੱਲ੍ਹ ਮੈਂ ਕੰਮ ਅਜਿਹੇ ਕੀਤੇ ਸੀ ਜਿਹੜੇ ਮੈਨੂੰ ਚੰਗੇ ਨਹੀਂ ਲੱਗੇ, ਅੱਜ ਉਹ ਘੱਟ ਕਰਨੇ ਆ, ਕੱਲ੍ਹ ਨੂੰ ਹੋਰ ਘੱਟ ਕਰਨੇ ਆ। ਤੇ ਕੁਝ ਸਮੇਂ ਬਾਅਦ ਤੁਹਾਨੂੰ ਆਪਣੇ ਆਪ ਲੱਗੂਗਾ ਕਿ ਮੈਂ ਉਹ ਸਾਰੀਆਂ ਪੁਰਾਣੀਆਂ ਚੀਜ਼ਾਂ ਪਿੱਛੇ ਛੱਡ ਕੇ ਇੱਕ ਨਵਾਂ ਇਨਸਾਨ ਬਣ ਕੇ ਮਿੱਟੀ ਵਿੱਚ ਨਹਾਉਂਦੀ ਚਿੜੀ ਵਾਂਗ ਨਿਰਛਲ ਹੋ ਕੇ ਆਪਣੇ ਖੰਭਾਂ 'ਤੇ ਉੱਚੀ ਉਡਾਨ ਭਰ ਕੇ ਅਸਮਾਨ ਵੱਲ ਉੱਡ ਰਿਹਾ ਤੇ ਮੈਂ ਆਪਣੇ ਕਾਲੇ ਸਮੇਂ ਨੂੰ, ਕਾਲੀ ਸੋਚ ਨੂੰ, ਮਾੜੀ ਸੋਚ ਨੂੰ, ਨਕਾਰਾਤਮਕ ਸੋਚ ਨੂੰ ਪਿੱਛੇ ਛੱਡ ਚੁੱਕਿਆ। ਉਮੀਦ ਹੈ ਇਹ ਗੱਲ ਤੁਸੀਂ ਜ਼ਰੂਰ ਆਪਣੇ ਆਪ ਦੇ ਤਜਰਬੇ ਦੇ ਤੌਰ 'ਤੇ ਹਾਸਲ ਕਰਕੇ ਅੱਗੇ ਲਿਜਾਣ ਦੀ ਕੋਸ਼ਿਸ਼ ਕਰੋਗੇ। ਧੰਨਵਾਦ।